ਹਲੋ ਮੈਮ ਸਾਹਿਬ, ਪਾਣੀ। ਕੀ ਹੋਇਆ ਮੈਮ? ਠੀਕ ਹੋ ਤੁਸੀਂ? ਚਲੋ ਆ ਜਾਓ।
ਨੀ ਆ ਕੀ ਹੋ ਰਿਹਾ? ਕਰਤਾ ਉਹੀ ਕੰਮ ਜਿਹੜੀ ਗੱਲ ਦਾ ਡਰ ਸੀ ਨਾ। ਹੁਣ ਅਸੀਂ ਪਿੰਡ 'ਚ ਕੀ ਮੂੰਹ ਦਿਖਾਵਾਂਗੇ? ਮੈਂ ਤਾਂ ਪਹਿਲਾਂ ਹੀ ਕਹਿੰਦੀ ਸੀ, ਮੈਨੂੰ ਤੇਰੇ ਲੱਛਣ ਠੀਕ ਨਹੀਂ ਲੱਗਦੇ।
ਭਾਬੀ, ਮੇਰੀ ਗੱਲ ਤਾਂ ਸੁਣ ਲਓ।
ਮੈਂ ਤੇਰੀ ਕੀ ਗੱਲ ਸੁਣਾ? ਦੱਸਣ ਨੂੰ ਹਾਲੇ ਬਚਿਆ ਕੀ ਆ? ਮਾੜੀ ਮੋਟੀ ਤਾਂ ਸ਼ਰਮ ਮੰਨ ਲੈਂਦੀ। ਤੇਰਾ ਭਰਾ ਪਿੰਡ 'ਚ ਮੂੰਹ ਕੀ ਦਿਖਾਊਗਾ?
ਭਾਬੀ, ਇਹ 'ਚ ਕੋਈ ਗੱਲ
ਬਸ ਕਰ ਜਾ, ਬੋਲੀ ਨਾ। ਆ ਲੈਣ ਦੇ ਤੇਰੇ ਵੀਰੇ ਨੂੰ, ਦੱਸੂ ਮੈਂ ਕੀ ਗੁਣ ਘੁਲਾਉਂਦੀ ਫਿਰਦੀ ਆ। ਤੂੰ ਚੱਲ ਅੰਦਰ।
ਦੇਵੀ ਕਾਕਾ, ਗੱਲ ਇਹ ਆ, ਕੰਮ ਦੀ ਸ਼ਿਕਾਇਤ ਨਹੀਂ ਆਉਣੀ ਚਾਹੀਦੀ ਕੋਈ ਵੀ।
ਨਹੀਂ ਨਹੀਂ ਅੰਕਲ ਜੀ, ਕੋਈ ਸ਼ਿਕਾਇਤ ਨਹੀਂ ਆਊ ਤੁਹਾਨੂੰ।
ਕਿਉਂਕਿ ਹੁਣ ਜਿਹੜਾ ਪਹਿਲਾਂ ਅਸੀਂ ਹਟਾਇਆ ਗਾ, ਉਹ ਕੰਮ ਨਹੀਂ ਸਹੀ ਤਰੀਕੇ ਨਾਲ ਕਰਦਾ ਸੀਗਾ।
ਅੰਕਲ ਜੀ, ਤੁਸੀਂ ਟੈਨਸ਼ਨ ਫਰੀ ਰਹੋ, ਜਿਹੜਾ ਵੀ ਕੰਮ ਹੋਊਗਾ ਮੈਂ ਇਮਾਨਦਾਰੀ ਨਾਲ ਕਰੂੰਗਾ।
ਬਿਲਕੁਲ, ਸਾਨੂੰ ਇਮਾਨਦਾਰੀ ਬੰਦਾ ਚਾਹੀਦਾ ਕਿਉਂਕਿ ਸਾਡੇ ਕੁੜੀਆਂ ਦਾ ਘਰ ਹੈਗਾ।
ਕੰਮ ਦੀ ਤਾਂ ਤੁਸੀਂ ਟੈਨਸ਼ਨ ਨਾ ਲਓ, ਪਰ ਅੰਕਲ ਜੀ, ਹੁਣ ਮੈਨੂੰ ਇਹ ਦੱਸੋ, ਤੁਸੀਂ ਕਿੰਨੇ ਪੈਸੇ ਦੋਗੇ ਸਾਨੂੰ?
ਪਹਿਲਾਂ ਵਾਲੇ ਨੂੰ ਅਸੀਂ 85,000 ਦਿੰਦੇ ਸੀਗੇ, ਚੱਲ ਤੈਨੂੰ 90,000 ਦੇ ਦਾਂਗੇ।
ਨਹੀਂ ਨਹੀਂ ਅੰਕਲ ਜੀ, ਇਹ ਤਾਂ ਬਹੁਤ ਘੱਟ ਹੈਗਾ।
ਸਾਰੇ ਪਿੰਡ ਵਿੱਚ ਇਹੀ ਰੇਟ ਚੱਲਦਾ ਹੈ।
ਅੰਕਲ ਜੀ, ਆਪਣੇ ਵਾਹਣ ਕਿੰਨਾ?
ਬਾਣ ਤਾਂ 15 ਕਿੱਲੇ ਹੈਗੇ ਜ਼ਮੀਨ ਆਪਣੇ ਕੋਲ।
ਫੇਰ 15 ਕਿੱਲੇ ਨੇ ਅੰਕਲ ਜੀ, ਇੰਨਾ ਤਾਂ ਬਹੁਤ ਘੱਟ ਆ ਤੁਹਾਡੇ ਲਈ।
ਉਹ ਕਾਕਾ, ਸਾਰੀਆਂ ਮੋਟਰਾਂ ਲੱਗੀਆਂ ਨੇਗੀਆਂ, ਸੁੱਖ ਸਹੂਲਤਾਂ ਸਾਰੀਆਂ ਨੇਗੀਆਂ, ਕੰਮ ਕਰਨਾ ਅੱਜ ਔਖਾ ਕੀ ਹੈਗਾ?
ਕੰਮ ਇਹ ਤਾਂ ਕਹਿਣ ਦੀਆਂ ਗੱਲਾਂ ਨੇ ਅੰਕਲ ਜੀ, ਕੰਮ ਤਾਂ ਬਹੁਤ ਕਰਨਾ ਔਖਾ ਹੈਗਾ, ਪਰ ਫਿਰ ਵੀ ਸਾਨੂੰ ਤਾਂ ਕਰਨਾ ਪੈਂਦਾ ਹੈਗਾ। ਮੈਂ ਤਾਂ ਅੰਕਲ ਜੀ ਐਂ ਕਹਿੰਦਾ, ਤੁਸੀਂ ਬਾਹਲਾ ਨਹੀਂ, ਤੁਸੀਂ 1.5 ਲੱਖ ਦੇ ਦਿਓ।
ਨਾ ਨਾ ਕਾਕਾ, 1.5 ਲੱਖ ਤਾਂ ਬਹੁਤ ਜ਼ਿਆਦਾ ਹੈ। ਚੱਲ ਨਾ ਤੇਰੀ ਨਾ ਮੇਰੀ, 1,25,000 ਦੇ ਦਾਂਗੇ ਤੈਨੂੰ।
ਨਹੀਂ ਅੰਕਲ ਜੀ, ਅਜੇ ਵੀ ਘੱਟ ਹੈਗਾ। ਤੁਸੀਂ ਐਂ ਕਰੋ, 5,000 ਹੋਰ ਕਰ ਲਓ।
ਚੱਲ ਇੱਕ ਤੀਹ 'ਚ ਪੱਕਾ ਹੁਣ?
ਹਾਂਜੀ ਅੰਕਲ ਜੀ, ਇੱਕ ਤੀਹ 'ਚ ਪੱਕਾ। ਪਰ ਨਾਲੇ ਹਾਂ, 50,000 ਮੈਨੂੰ ਅੰਕਲ ਪਹਿਲਾਂ ਚਾਹੀਦਾ ਗਾ,
ਐਡਵਾਂਸ ਤਾਂ ਦੇ ਦਾਂਗੇ, ਕੋਈ ਗੱਲ ਨਹੀਂ।
ਕਿਉਂਕਿ ਤੁਹਾਨੂੰ ਵੀ ਪਤਾ ਘਰ ਦੇ ਖਰਚੇ ਚਲਾਉਣੇ ਹੁੰਦੇ ਨੇਗੇ।
ਬਿਲਕੁਲ, ਉਹ ਕਰ ਦਾਂਗੇ, ਕੋਈ ਗੱਲ ਨਹੀਂ। ਤੇ ਫਿਰ ਕੱਲ ਨੂੰ ਆ ਜਾਓ ਟਾਈਮ ਨਾਲ।
ਹਾਂਜੀ ਅੰਕਲ ਜੀ, ਮੈਂ ਜ਼ਰੂਰ। ਮੈਂ ਹੁਣ 50,000 ਕਦੋਂ ਲੈਣਾ ਵਾ?
ਹਾਂ, ਸਵੇਰੇ ਲੈ ਜੀ ਆ ਕੇ।
ਚੱਲ ਠੀਕ ਆ ਅੰਕਲ ਜੀ, ਚੰਗਾ।
ਠੀਕ ਹੈ।
ਗਗਨ, ਓ ਗਗਨ।
ਹਾਂ ਬਾਪੂ, ਆਉਣੀ ਆ। ਹਾਂ ਬਾਪੂ, ਉਹ ਮੈਂ ਕਿਹਾ ਕੱਟੀਆਂ ਨੂੰ ਪਾਣੀ ਜਾ ਪਿਆ ਦਾਂ, ਉਹ ਲੱਗ ਗਈ ਸੀ ਫਿਰ ਸਬਜ਼ੀ ਪਾਣੀ ਦਾ ਕਰਨਾ ਹੈ।
ਚੱਲ ਤੇਰਾ ਕੱਲ ਨੂੰ ਸਾਰਾ ਖਹਿੜਾ ਛੁੱਟ ਜੂਗਾ, ਆਪਾਂ ਨੇ ਨਵਾਂ ਮੁੰਡਾ ਰੱਖ ਲਿਆ ਕੰਮ ਤੇ।
ਅੱਛਾ ਬਾਪੂ, ਮਿਲ ਗਿਆ ਸੀਰੀ?
ਸੀਰੀ ਮਿਲ ਗਿਆ ਪੁੱਤ।
ਚੱਲ ਸ਼ੁਕਰ ਹੈ। ਹੋਰ ਬਾਪੂ, ਹੁਣ ਮੈਂ ਉੱਧਰਲਾ ਕਰਾਂ ਕਿ ਇੱਧਰਲਾ ਕਰਾਂ?
ਚਲ ਬਹੁਤ ਕਰ ਲਿਆ ਪੁੱਤ, ਮੇਰੀ ਗੱਲ ਸੁਣ।
ਹਾਂ ਬਾਪੂ।
ਐਂ ਕਰੀਂ, ਆਪਾਂ ਨੇ ਨਾ ਇੱਕ ਤੀਹ 'ਚ ਰੱਖ ਲਿਆ।
ਅੱਛਾ ਬਾਪੂ।
ਸਾਰਾ ਡੇਅਰੀ ਤੇ ਲਾ ਦੀਂ।
ਲਾ ਦਿੰਨੀ ਆ ਬਾਪੂ ਮੈਂ। ਇੱਕ ਤੀਹ ਚ ਰੱਖਿਆ ਬਾਪੂ?
ਹਾਂ, ਇੱਕ ਤੀਹ 'ਚ ਰੱਖਿਆ।
ਪੈਨ ਮੈਂ ਲੱਗਦਾ ਅੰਦਰ ਹੀ
ਨਾਲੇ ਇੱਕ ਹੋਰ ਦੱਸਦਾ ਮੈਂ ਤੈਨੂੰ, ਜਿਹੜੇ ਅੰਦਰ ਪੈਸੇ ਪਏ ਨੇਗੇ, ਅਲਮਾਰੀ 'ਚ ਪਰਲੇ ਪਾਸੇ ਖੂੰਜੇ 'ਚ ਪਿਆ 1.5 ਲੱਖ ਰੁਪਈਆ।
ਅੱਛਾ ਬਾਪੂ।
50,000 ਰੁਪਈਆ ਅਲੱਗ ਕੱਢ ਕੇ ਰੱਖ ਦੀਂ, ਸਵੇਰੇ ਐਡਵਾਂਸ ਦੇਣਾ ਮੁੰਡੇ ਨੂੰ।
ਪਹਿਲਾਂ ਦੇਣਾ ਬਾਪੂ?
ਹਾਂ।
ਉਹ ਵੀ ਲਿਖ ਲਾਂ?
ਉਹ ਵੀ, ਹਾਂ ਪੁੱਤ, ਨੋਟ ਕਰੀਂ ਸਾਰੇ ਕੱਲੀ ਕੱਲੀ ਚੀਜ਼।
ਠੀਕ ਆ ਬਾਪੂ, ਕੋਈ ਗੱਲ ਨਹੀਂ, ਮੈਂ ਲਿਖ ਲੂੰਗੀ।
ਹਾਂ।
ਆਪਣੇ ਪਿੰਡ ਤੋਂ ਹੀ ਆ ਬਾਪੂ?
ਉਹ ਨਾ ਨਾ ਪੁੱਤ, ਲਾਗਲੇ ਪਿੰਡ ਦਾ ਗਾ। ਅੱਛਾ। ਪਰ ਇਹ ਜ਼ਿੰਮੇਵਾਰ ਮੁੰਡਾ ਹੈਗਾ।
ਬਾਪੂ, ਹੁਣ ਸਮਾਰ ਕੇ ਪੁੱਛ ਪੜਤਾਲ ਕਰ ਲੈਂਦਾ ਵੀ ਕੰਮ ਵਧੀਆ ਕਰਦਾਗਾ, ਕਿਤੇ ਪਹਿਲਾਂ ਵਾਲੇ ਵਾਂਗੂ ਨਾ ਹੋਵੇ, ਇੱਥੇ ਬੈਠਾ ਜਰਦਾ ਹੀ ਮਲੀ ਜਾਇਆ ਕਰੇ।
ਓਏ ਉਹ ਤਾਂ ਬੁੱਢਾ ਬੰਦਾ ਸੀ ਪੁੱਤ, ਬਿਮਾਰੀਆਂ ਦਾ ਵਿਚਾਰਾ ਖਾਧਾ ਪਿਆ ਸੀਗਾ, ਨਸ਼ਾ ਕਰਦਾ ਸੀ, ਤੈਨੂੰ ਪਤਾ।
ਹੋਰ।
ਭੁੱਕੀ ਤੋਂ ਬਿਨਾਂ ਕਿੱਥੇ ਚੱਲਿਆ ਜਾਂਦਾ ਸੀਗਾ।
ਤਾਂ ਹੀ ਆਪਦਾ ਵੀ ਜੀ ਨਹੀਂ ਸੀ ਕਰਦਾ ਬਾਪੂ ਉਹਨੂੰ ਕੋਈ ਕੰਮ ਨੂੰ ਕਹਿਣ ਨੂੰ ਵੀ ਤੂੰ ਕੰਮ ਕਰ ਲਾ, ਆਪ ਨੂੰ ਵੀ ਦੁੱਖ ਲੱਗਦਾ ਸੀਗਾ।
ਇਹ ਤਾਂ ਸੁੱਖ ਨਾਲ ਨੌਜਵਾਨ ਮੁੰਡਾ ਹੈ, ਨਸ਼ਾ ਨਹੀਂ ਕੋਈ ਪੱਤਾ ਨਹੀਂ ਕਰਦਾ। ਮੈਂ ਸਾਰੀ ਘੋਖ ਕੀਤੀ ਹੈ।
ਠੀਕ ਆ।
ਤਾਂ ਰੱਖਿਆ ਵਾ।
ਵਧੀਆ ਚੱਲ।
ਮੈਂ ਇਹਦੀ ਨਸ਼ੇੜੀ ਨਹੀਂ ਵੜਦਾ ਘਰੇ।
ਸਹੀ ਗੱਲ ਆ ਬਾਪੂ।
ਚੱਲ ਫਿਰ ਠੀਕ ਹੈ, ਉਹ ਗੱਲ ਸੁਣ।
ਹਾਂ ਬਾਪੂ।
ਉਹ ਆਪਣੇ ਵਾਲਾ ਮਲੰਗ?
ਬਾਪੂ ਕੀ ਦੱਸਾਂ, ਲਾਇਆ ਸੀ ਫੋਨ, ਕਹਿੰਦਾ ਗਾ ਵੀ ਕੱਲ ਤੱਕ ਆ ਜਾਊਂਗਾ। ਅੱਬਲ ਇਹ ਨਹੀਂ ਪਤਾ ਰਾਤ ਨੂੰ ਆ ਜੇ ਜਾਂ ਸਵੇਰੇ ਆ ਜਾਊਗਾ। ਮੈਂ ਤਾਂ ਆਪ ਆਇਆ ਬਾਪੂ, ਜੇ ਉਹ ਚੱਜ ਦਾ ਹੋਵੇ ਤਾਂ ਲੋੜ ਹੀ ਨਹੀਂ, ਸੀਰੀ ਰੱਖਣ ਦੀ ਕੀ ਲੋੜ ਹੈ?
ਸਹੀ ਗੱਲ ਆ, ਮੈਂ ਵੀ ਇਹ ਗੱਲ ਕਹਿੰਦਾ ਸੀ ਪੁੱਤ, ਜੇ ਉਹ ਚੱਜ ਦਾ ਹੋਵੇ ਨਾ, ਆ ਹੁਣ ਪੈਸੇ 1 ਲੱਖ 30 ਦਿੱਤਾ ਹੈ।
ਉਹੀ ਤਾਂ ਗੱਲ ਆ, ਪੂਰੇ ਇੱਕ ਕਿੱਲੇ ਦਾ ਠੇਕਾ ਗਿਆ ਬਾਪੂ, ਉਹੀ ਘਰੇ ਆਵੇ।
ਸਹੀ ਗੱਲ ਆ, ਸਹੀ ਗੱਲ ਆ।
ਹੁਣ ਜੇ ਤਾਂ ਕੋਈ ਨਾਲ ਮੈਂ ਨਾ ਕਰਾਉਂਦੀ ਹੋਵੇ, ਮੈਂ ਸਾਰੇ ਪਸ਼ੂਆਂ ਦਾ ਸਾਂਭ ਲੈਨੀ, ਉਹ ਖੇਤੀ ਬੰਨੇ ਦਾ ਸਾਂਭ
ਬਿਲਕੁਲ, ਬਿਲਕੁਲ, ਉਹ ਕਰਦਾ ਨਹੀਂ ਪੁੱਤ, ਸਮਝਾਇਆ ਕਰ ਮਾੜਾ ਮੋਟਾ।
ਬਾਪੂ ਮੈਂ ਕੀ ਸਮਝਾਵਾਂ, ਸਾਰਾ ਦਿਨ ਮੰਡੀਰ ਆਹ ਨਾ ਇਹਨੂੰ ਇਹ ਟਿਕਣ ਹੀ ਨਹੀਂ ਦਿੰਦੀ ਲਗੌੜ ਜਿੰਨਾਂ ਦੇ ਨਾਲ ਰਹਿੰਦਾ ਗਾ।
ਇਹ ਤਾਂ ਹੁਣ ਪੁੱਤ ਮੈਂ ਹੁਣ ਕੀ ਉਹਨੂੰ ਸਮਝਾਵਾਂ, ਤੂੰ ਸਮਝਾ ਸਕਦੀ ਹੈਗੀ। ਹੁਣ ਸਾਰੇ ਨਾਲ ਦੇ ਮੁੰਡੇ ਘਰੇ ਮੱਝਾਂ ਵੀ
ਮੇਰਾ ਭਾਈ ਆ, ਮਜਾਲ ਆ ਬਾਪੂ ਘਰੋਂ ਬਾਹਰ ਨਿਕਲ ਜੇ, ਸਾਰਾ ਕੰਮ ਆਪ ਕਰਦਾ ਗਾ। ਮੈਂ ਤਾਂ ਤੁਹਾਡੇ ਹੀ ਆ ਕੇ ਦੇਖਿਆ ਇੱਥੇ ਵੀ ਕਰਨਾ ਹੀ ਨਹੀਂ ਬੰਦੇ ਨੇ ਕੰਮ, ਸਾਰਾ ਸਾਰਾ ਦਿਨ ਪਿਆ ਰਹਿਣਾ।
ਸਹੀ ਗੱਲ ਆ ਪੁੱਤ, ਹੁਣ ਮੈਂ ਕਰਾਂ ਕੀ ਪੁੱਤ, ਮੈਂ ਹੁਣ ਤੈਨੂੰ ਪਤਾ ਕਿੰਨੀ ਭੱਜ ਨੱਠ ਕਰਦਾਗਾ।
ਬਾਪੂ,
ਬਥੇਰਾ ਸਮਝਾ ਸਮਝਾ ਥੱਕ ਗਿਆ ਮੈਂ ਉਹਨੂੰ।
ਰਾਤ ਨੂੰ ਨੀਂਦ ਨਹੀਂ ਆਉਂਦੀ, ਸੋਚ ਲੱਗੀ ਰਹਿੰਦੀ ਆ। ਹਜੇ ਤਾਂ ਤੂੰ ਬੈਠਾਂਗਾ, ਜੇ ਕੱਲ ਨੂੰ ਤੈਨੂੰ ਕੁਛ ਹੋ ਗਿਆ, ਇਹਨੇ ਤਾਂ ਸਾਰੇ ਘਰ ਨੂੰ ਤੰਗਲੀ ਲਾ ਦੂਗਾ।
ਚੱਲ ਕੋਈ ਨਾ ਪੁੱਤ, ਆਪੇ ਸਿਆਣਾ ਹੋ ਜਾਊਗਾ। ਚੱਲ ਤੂੰ ਆਹ ਕਾਪੀ ਲੈ ਆ ਚੱਕ ਕੇ, ਲਿਖਤ ਲਿਖਾਓ ਕਰ ਦੇ ਸਾਰੀ।
ਕਰ ਦਿੰਨੀ ਆ ਬਾਪੂ ਮੈਂ, ਤੇ ਰੋਟੀ ਖਾ ਲਾ ਬਾਪੂ, ਆ ਬਣੀ ਪਈ ਆ।
ਚੱਲ, ਚੱਲ। ਉਹ ਬੜਾ, ਹਾਂ ਹਾਂ, ਧੰਨ ਗੁਰੂ।
ਆ ਗਈ ਪੀਤੂ?
ਹਾਂਜੀ ਭਾਬੀ ਜੀ।
ਆ ਕੀ ਲੈ ਕੇ ਆਈ ਆ?
ਇਹ ਤਾਂ ਨਾ ਮੈਂ ਸ਼ਾਪਿੰਗ ਕਰਕੇ ਆਈ ਹਾਂ, ਕੱਪੜੇ ਲੈ ਕੇ ਆਈ ਸੀ।
ਅੱਛਾ, ਤਾਂ ਕਾਫੀ ਮਹਿੰਗੇ ਲੱਗਦੇ ਨੇ।
ਮਹਿੰਗੇ ਹੀ ਹੋਣਗੇ, ਬ੍ਰਾਂਡਡ ਕੱਪੜੇ ਆ।
ਅੱਛਾ, ਤੇਰੇ ਕੋਲ ਇੰਨੇ ਪੈਸੇ ਕਿੱਥੋਂ ਆਏ?
ਉਹ ਤਾਂ ਨਾ ਮੈਂ ਬਾਪੂ ਜੀ ਤੋਂ ਲਿੱਤੇ ਸੀ ਪੈਸੇ। ਉਹ ਮੈਂ ਕਾਲਜ ਲੱਗਣਾ ਨਾ, ਫਿਰ ਕੱਪੜੇ ਤਾਂ ਚਾਹੀਦੇ ਆ।
ਫਿਰ ਵੀ ਇੰਨੇ ਮਹਿੰਗੇ ਥੋੜੋ ਲੈ ਕੇ ਆਉਣੇ ਸੀ, ਸਸਤੇ ਲੈ ਆਉਂਦੀ, ਸੂਟ ਪਾ ਲਿਆ ਕਰਦੀ। ਜ਼ਰੂਰੀ ਹੈ ਚੀਨਾਂ ਪਾ ਕੇ ਜਾਣੀ ਆ?
ਭਾਬੀ ਜੀ, ਕਾਲਜ ਕੌਣ ਸੂਟ ਪਾ ਕੇ ਜਾਂਦਾ? ਨਾਲੇ ਇੰਨੇ ਮਹਿੰਗੇ ਨਹੀਂ ਹੈਗੇ, ਠੀਕ ਠਾਕ ਆ।
ਚਲ ਐਂ ਕਰ, ਅੰਦਰ ਜਾ ਕੇ ਰੋਟੀ ਬਣੀ ਪਈ ਆ, ਰੋਟੀ ਖਾ ਲਈ।
ਭਾਬੀ ਜੀ, ਮੈਨੂੰ ਨਾ ਭੁੱਖ ਨਹੀਂ ਹੈਗੀ, ਮੈਂ ਬਾਹਰੋਂ ਪੀਜ਼ਾ ਖਾ ਕੇ ਆਈ ਹਾਂ।
ਆਹੋ, ਤੂੰ ਕਿਹੜਾ ਕਮਾਉਣੇ ਨੇ। ਚੱਲ ਕੋਈ ਨਾ, ਜਾ ਅੰਦਰ ਚੱਲ ਜਾ। ਨਾ ਹੁਣ ਨਹੀਂ ਬਾਪੂ ਜੀ ਨੂੰ ਦਿਖਦਾ ਹੈਗਾ, ਪੈਸੇ ਬਰਬਾਦ ਕਰੀ ਜਾਂਦਾਗਾ। ਕਿਵੇਂ ਹੇਮਾ ਮਾਲਣੀ ਤੇ ਡਾਉਂਦਾ, ਐਂ ਕੱਢ ਕੱਢ ਗੱਥੀਆਂ ਦੇਈ ਜਾਂਦਾ ਜਿਵੇਂ ਮਗਰ ਤਾਂ ਕੋਈ ਹੁੰਦਾ ਹੀ ਨਹੀਂ ਹੈਗਾ, ਇਹੀ ਰਹਿ ਗਈ ਮਹਾਰਾਣੀ ਬਸ। ਕੋਈ ਨਾ, ਲੱਗਦਾ ਇਹਦਾ ਨਾ ਕੋਈ ਨਾ ਕੋਈ ਹੱਲ ਕਰਾਉਣਾ ਹੀ ਪਊਗਾ ਹੁਣ। ਆ ਗਏ ਜੀ ਤੁਸੀਂ?
ਓਏ ਹਾਂ, ਆ ਗਿਆ।
ਕਿਵੇਂ ਰਿਹਾ ਸਫ਼ਰ?
ਸਫ਼ਰ ਤਾਂ ਵਧੀਆ ਜੀ। ਤੇਰਾ ਜੀ ਲੱਗ ਗਿਆ ਜੀ ਘਰੇ ਸੱਚ?
ਕਿੱਥੇ ਲੱਗਿਆ ਜੀ, ਪਲ ਪਲ ਮਸਾਂ ਲੰਘਿਆ। ਆਪ ਤਾਂ ਤੁਰ ਜਾਂਦੇ ਹੋ, ਪਤਾ ਕੱਲੀ ਦਾ ਕਿੱਥੇ ਜੀ ਲੱਗਦਾ। ਬਾਪੂ ਆ, ਉਹ ਖੇਤ ਜਾ ਵੜਦਾ, ਕੰਮ ਨਿਬੇੜ ਕੇ ਉੱਲੂ ਵਾਂਗੂ ਝੱਕ ਜਾਂਦੀ ਰਹਿੰਦੀ ਆ ਬੈਠੀ।
ਉਹ ਲੈ, ਪੀਤੂ ਹੈਗੀ ਤਾਂ ਹੈਗੀ ਆ ਤੇਰੇ ਕੋਲੇ। ਨਾਲੇ ਇੱਕ ਗੱਲ ਹੋਰ ਕਹਿਣਾ।
ਉਹ ਤਾਂ ਆਪ ਕਾਲਜ ਜਾ ਵੜਦੀ ਆ।
ਉਹ ਕੋਈ ਨਾ, ਜਦੋਂ ਅਗਲੀ ਵਾਰ ਗਿਆ ਨਾ, ਤੈਨੂੰ ਨਾਲ ਲੈ ਕੇ ਜਾਊਂਗਾ।
ਚੱਲ ਤੁਸੀਂ ਥੱਕ ਗਏ ਹੋਣੇ, ਚਾਹ ਬਣਾਵਾਂ ਮੈਂ ਤੁਹਾਡੇ ਵਾਸਤੇ?
ਉਹ ਬਣਾ।
ਉਹ ਭਾਈ ਚਾਹ ਕਾਹਨੂੰ ਪੁੱਤ, ਦੁੱਧ 'ਚ ਪੱਤੀ ਪਾ, ਕੰਮ ਕਰਕੇ ਆਇਆ, ਥੱਕ ਗਿਆ ਹੋਣਾ। ਲੱਤਾਂ ਲੁੱਤਾਂ ਘੁੱਟੋ ਭਾਈ ਇਹਦੀਆਂ।
ਉਹ ਕੀ ਆ ਯਾਰ ਬਾਪੂ, ਹਾਲੇ ਮੈਂ ਆ ਕੇ ਬੈਠਾ ਨਹੀਂਗਾ, ਤੂੰ ਪਹਿਲੇ ਹੀ ਸ਼ੁਰੂ ਹੋ ਜਾਣਾ।
ਇੱਧਰ ਹੋ ਜਾ। ਓਏ ਮੈਂ ਤਾਂ ਮਜ਼ਾਕ ਕਰਦਾ ਐ, ਤੂੰ ਐਂ ਦੱਸ ਕਿਵੇਂ ਰਿਹਾ ਸਫ਼ਰ ਤੇਰਾ ਕਾਲੇ?
ਸਫ਼ਰ ਤਾਂ ਬਾਪੂ ਬਹੁਤ ਵਧੀਆ ਰਿਹਾ, ਪਰ ਥੱਕ ਗਿਆ ਮੈਂ ਤਾਂ।
ਥੱਕਣਾ ਤਾਂ ਹੈਗੀ ਐ, ਉੱਥੇ ਕੁੱਤੇ ਭਕਾਈ ਥੋੜੀ ਕੀਤੀ ਹੋਣੀ ਤੈਂ।
ਓਏ ਹੋਰ, ਮੈਂ ਤਾਂ ਕੰਨੇ ਸਾਲਾਂ ਦੀ ਰੀਝ ਸੀਗੀ ਵੀ ਘੁੰਮ ਕੇ ਆਵਾਂ, ਐਤਕੀ ਪੂਰੀ ਹੋਈ ਆ।
ਚੱਲ ਵਧੀਆ ਹੋਇਆ, ਵਧੀਆ ਹੋਇਆ। ਹੋਰ ਸੁਣਾ, ਸਾਰਾ ਠੀਕ ਠਾਕ ਹੈ?
ਹੋਰ ਬਾਪੂ? ਉਹ ਮੈਂ ਤਾਂ ਠੀਕ ਆ। ਤੈਨੂੰ ਕੰਮ ਕਹੀ ਕਰਤਾ ਤੈਂ?
ਕੰਮ ਹੋ ਗਿਆ ਪੁੱਤ, ਬੰਦਾ ਵਧੀਆ ਰੱਖ ਲਿਆ ਐਤਕੀ, ਮੁੰਡਾ ਘੈਂਟ ਆ ਪੂਰਾ, ਨੌਜਵਾਨ ਮੁੰਡਾ ਨਾਲੇ।
ਉਹ ਪਹਿਲਾਂ ਨਾ ਉਹ ਤਾਇਆ ਤਾਂ ਹੁਣ ਬੁੜਾ ਹੋ ਗਿਆ ਸੀ, ਉਹ ਤੋਂ ਇੰਨਾ ਕੰਮ ਨਹੀਂ ਬਣਦੇ। ਮੈਂ ਤੈਨੂੰ ਕਿਹਾ ਸੀ ਵੀ ਨੌਜਵਾਨ ਮੁੰਡਾ ਰੱਖ ਲਈ।
ਨਹੀਂ ਨਹੀਂ, ਆਪਣੇ ਨੇੜੇ ਵਾਲੇ ਪਿੰਡ ਚੋਂ ਮਿਲ ਗਿਆ ਸੀਗਾ।
ਅੱਛਾ।
ਹਾਂ, ਨਸ਼ਾ ਨਹੀਂ ਕਰਦਾ, ਪੱਤਾ ਨਹੀਂ ਕਰਦਾ ਮੁੰਡਾ, ਵਧੀਆ ਕੰਮ ਵਾਲਾ, ਜ਼ਿੰਮੇਵਾਰ ਮੁੰਡਾ ਪੂਰਾ।
ਉਹ ਬਾਪੂ ਲੈ, ਫਿਰ ਤਾਂ ਨਜ਼ਾਰੇ ਨੇ। ਫਿਰ ਤਾਂ ਮੈਂ ਹੁਣ ਕਦੋਂ ਮਰਜ਼ੀ ਘੁੰਮ ਆਵਾਂ, ਮੈਨੂੰ ਕਿਹੜਾ ਕੰਮ ਆ ਕੋਈ।
ਲੈ ਲੈ, ਤੈਨੂੰ ਕਿਹੜਾ ਕੋਈ ਕੰਮ ਹੈਗਾ ਹੈ? ਤੈਨੂੰ ਕੋਈ ਕੰਮ ਨਹੀਂਗਾ, ਕੰਮ ਤਾਂ ਸਾਨੂੰ ਨੇ। ਤੂੰ ਤਾਂ ਸਰਦਾਰ ਬੰਦਾ ਸੀ, ਤੇਰੇ ਨੌਕਰ ਬੰਦੇ ਆਂਗੇ।
ਉਹ ਕੋਈ ਨਾ, ਕੀ ਨੌਕਰਾਂ ਬਾਪੂ, 15 ਕਿੱਲੇ ਜ਼ਮੀਨ ਦੇ ਨੇ, ਫਿਰ ਆਪਾਂ ਪੈਸਿਆਂ ਦਾ ਕਰਨਾ ਵੀ ਕੀ ਐ, ਤਾਂ ਦੱਸ ਦੇ।
ਓਏ ਉਹ ਤਾਂ ਗੱਲ ਠੀਕ ਆ ਪੁੱਤ, ਪਰ ਸਮੇਂ ਨਾਲ ਹੁਣ ਆਹ ਹਾੜੀ ਚੱਲ ਰਹੀ ਆ, ਤੂੰ ਇਹਦਾ ਦੇਖ ਲਿਆ ਕਰ ਮਾੜਾ ਮੋਟਾ, ਸਾਰਾ ਮੇਰੇ ਸਿਰ ਤੇ ਛੱਡ ਦਿੰਨਾ ਹੈਗਾ ਕੰਮ।
ਉਹ ਕੋਈ ਨਾ ਮੈਂ ਹੁਣ ਥੱਕ ਗਿਆ, ਮੈਂ ਘੁੱਟ ਚਾਹ ਦੀ ਪੀ ਕੇ ਆਰਾਮ ਕਰ ਲਾਂ।
ਗੱਲ ਹੈ ਕੋਈ ਇਹ?
ਆਪਾਂ ਐ ਕਰਦੇ ਆਂ, ਆਥਣੇ ਦੋਵੇਂ ਗੇੜਾ ਲਾ ਕੇ ਆਵਾਂ ਖੇਤ।
ਬਸ ਠੀਕ ਹੈ, ਤੂੰ ਕਰ ਲੈ ਆਰਾਮ। ਹੋ ਵਾਹਿਗੁਰੂ ਵਾਹਿਗੁਰੂ। ਚਲੋ ਆਪ ਹੀ ਸਿਆਣਾ ਹੋ ਜਾਊਗਾ।
ਪਤਾ ਨਹੀਂ ਕੌਣ ਆ ਗਿਆ। ਹਾਂਜੀ, ਕੌਣ?
ਅੰਕਲ ਜੀ ਘਰੇ ਹੈਗੇ?
ਅੰਕਲ ਜੀ ਤਾਂ ਨਹੀਂ ਹੈਗੇ, ਵੀਰਾ ਹੈਗਾ। ਆਜੋ ਅੰਦਰ। ਤੁਸੀਂ ਇੱਕ ਕੰਮ ਕਰੋ, ਇੱਥੇ ਬੈਠ ਜਾਓ, ਮੈਂ ਵੀਰੇ ਨੂੰ ਲੈ ਕੇ ਆਈ।
ਠੀਕ ਹੈ।
ਵੀਰੇ, ਵੀਰੇ, ਉਹ ਨਾ ਬਾਹਰ ਕੋਈ ਆਇਆ ਸੀਗਾ, ਤੁਸੀਂ ਆਜੋ, ਗੱਲ ਕਰ ਲਓ ਉਹਨਾਂ ਨਾਲ।
ਆਉਣਾ ਮੈਂ, ਬਸ ਆਹ ਥੋੜ੍ਹੀਆਂ ਜਿਹੀਆਂ ਰੱਸੀਆਂ ਜਿਹੀਆਂ ਬੰਨ੍ਹਣ ਵਾਲੀਆਂ। ਬਾਪੂ ਹੈ ਨਹੀਂ ਘਰੇ?
ਨਹੀਂ, ਬਾਪੂ ਨਹੀਂ ਹੈਗੇ, ਪਤਾ ਨਹੀਂ ਕਿੱਥੇ ਗਏ ਨੇ ਉਹ।
ਚੱਲ ਕੋਈ ਨਾ, ਆ ਗਿਆ ਉਹਨਾਂ ਨੂੰ ਕਹਿ ਦੇ 2 ਮਿੰਟ ਬਹਿ ਜਾ, ਐਂ ਕਰ ਚਾਹ ਪਾਣੀ ਪਿਆ ਦੇ।
ਠੀਕ ਹੈ, ਮੈਂ ਭਾਬੀ ਨੂੰ ਕਹਿੰਦੀ ਹਾਂ।
ਹਾਂ।
ਟਾਈਮ ਨਾਲ ਆ ਜਿਓ। ਤੁਸੀਂ ਨਾ ਇੱਥੇ 2 ਮਿੰਟ ਬੈਠੋ, ਵੀਰਾ ਕੰਮ ਕਰਕੇ ਆਉਂਦਾ।
ਠੀਕ ਹੈ ਜੀ।
ਭਾਬੀ ਜੀ, ਉਹ ਬਾਹਰ ਨਾ ਕੋਈ ਆਏ ਨੇ, ਉਹਨਾਂ ਨੂੰ ਪਾਣੀ ਦੇ ਦਿਓ।
ਕੌਣ ਆ? ਕੌਣ ਹੈ ਮੁੰਡਾ ਜਿਹਾ ਉਹ?
ਮੈਂ ਤਾਂ ਨਹੀਂ ਜਾਣਦੀ, ਕਹਿੰਦੇ ਸੀ ਵੀ ਬਾਪੂ ਜੀ ਨੂੰ ਮਿਲਣਾ ਗਾ, ਤੇ ਬਾਪੂ ਤੁਹਾਨੂੰ ਪਤਾ ਹੈ ਨਹੀਂ ਘਰੇ।
ਅੱਛਾ।
ਕੀ ਹੋ ਗਿਆ ਭਾਬੀ?
ਕੁਛ ਨਹੀਂ, ਤੂੰ ਚੱਲ ਅੰਦਰ ਜਾ ਕੇ ਪੜ੍ਹ ਲੈ, ਮੈਂ ਪਾਣੀ ਦਿੰਨੀ ਆ।
ਦੇ ਦਿਓ ਪਾਣੀ।
ਮੈਨੂੰ ਐਂ ਕਿਉਂ ਲੱਗਦਾ ਹੈ ਜਿਵੇਂ ਮੈਂ ਇਹਨੂੰ ਕਿਤੇ ਦੇਖਿਆ ਹੁੰਦਾ ਹੈ। ਲਓ ਪਾਣੀ। ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਾਲੀ ਹੈ ਜੀ।
ਲਾਲੀ, ਮੈਂ ਵੀ ਸੋਚਿਆ ਵੀ ਮੈਂ ਤੁਹਾਨੂੰ ਪਹਿਲਾਂ ਕਿਤੇ ਵੇਖਿਆ ਹੈ। ਲਾਲੀ, ਮੈਨੂੰ ਪਹਿਚਾਣਿਆ?
ਨਹੀਂ, ਤੁਸੀਂ ਕੌਣ?
ਮੈਂ ਗਗਨ।
ਗਗਨ?
ਮੈਂ ਤੇਰੀ ਕਲਾਸਮੇਟ ਹੁੰਦੀ ਸੀ।
ਉਹ ਅੱਛਾ, ਹਾਂ, ਆ ਗਿਆ ਯਾਦ।
ਪਰ ਤੂੰ ਇੱਥੇ ਕਿਵੇਂ?
ਮੈਂ ਨਾ ਗਗਨ।
ਗਗਨ।
ਹਾਂਜੀ।
ਤੂੰ ਇੱਥੇ ਕੀ ਕਰਦੀ ਆ?
ਜੀ, ਮੈਂ ਤਾਂ ਪਾਣੀ ਫੜਾਉਣ ਆਈ ਸੀ।
ਜਾ ਅੰਦਰ।
ਜੀ।
ਕਿਵੇਂ ਆ ਬਾਈ?
ਵਧੀਆ ਬਾਈ।
ਕਿਵੇਂ ਆਉਣਾ ਹੋਇਆ?
ਬਾਈ, ਮੈਂ ਤਾਂ ਅੰਕਲ ਕੋਲ ਆਇਆ ਸੀ ਪੈਸਿਆਂ ਬਾਰੇ।
ਕਿੰਨੇ ਕ ਪੈਸੇ ਚਾਹੀਦੇ ਸੀ ਬਾਈ?
ਬਾਈ, ਅੰਕਲ ਨਾਲ 50,000 ਦੀ ਗੱਲ ਹੋਈ ਆ।
ਬਾਪੂ ਦਾ ਮੈਨੂੰ 30 32,000 ਰੁਪਇਆ ਫੜਾ ਕੇ ਗਿਆ।
ਚੱਲ ਬਾਈ, ਐਂ ਕਰ, ਜਿੰਨੇ ਕਹਿ ਕੇ ਦੇ ਦੇ, ਬਾਕੀ ਮੈਂ ਕਹਿ ਦੂੰ ਅੰਕਲ ਨੂੰ।
ਹਾਂ, ਉਹਨਾਂ ਤੋਂ ਲੈ ਲਈ ਬਾਕੀ। ਆ ਲੈ, ਗਿਣ ਲੈ ਇੱਕ ਵਾਰੀ।
ਬਾਈ, ਇਹ ਤਾਂ 30,000 ਆ।
ਹਾਂ, ਬਾਪੂ ਇੰਨੇ ਕੁ ਫੜਾ ਕੇ ਗਿਆ ਸੀਗਾ, ਬਾਕੀ ਕਰ ਲਈ ਉਹਨਾਂ ਨਾਲ।
ਚੱਲ ਠੀਕ ਆ ਬਾਈ।
ਹੋਰ ਚਾਹ ਪਾਣੀ?
ਨਾ ਨਾ, ਬਸ ਬਾਈ।
ਲੈ ਗਗਨ ਨੂੰ ਕਹਿਣਾ, ਉਹ ਲਿਖ ਲੂਗੀ, ਯਾਦ ਨਹੀਂ ਰਹਿੰਦੇ ਕਈ ਵਾਰ। ਗਗਨ।
ਹਾਂਜੀ।
ਮੈਂ ਐਵੇਂ ਕਹਿੰਦਾ ਸੀਗਾ।
ਹਾਂਜੀ।
ਤੇ ਉਹ ਮੁੰਡਾ ਆਪਣੇ ਪੈਸੇ ਲੈ ਗਿਆ ਸੀਗਾ, ਤੇ ਉਹ ਲਿਖ ਲਈ ਵੀ 30,000 ਰੁਪਇਆ ਰਹਿ ਗਿਆ, ਬਾਕੀ ਬਾਪੂ ਨਾਲ ਗੱਲ ਕਰ ਲਈ।
ਠੀਕ ਆ ਜੀ, ਮੈਂ ਲਿਖ ਲੈਂਦੀ ਆ।
ਹਾਂ।
ਤੇ ਮੈਂ ਪੁੱਛਦੀ ਸੀ ਵੀ ਉਹ ਹੈ ਕੌਣ ਸੀ ਮੁੰਡਾ?
ਉਹ ਇਹ ਤਾਂ ਆਪਣਾ ਨਵਾਂ ਨੌਕਰ ਹੈਗਾ, ਜਿਹੜਾ ਪੁਰਾਣਾ ਸੀਗਾ ਉਹ ਹਟ ਗਿਆ ਸੀਗਾ।
ਨੌਕਰ?
ਓਏ ਹੋਰ ਸੀਰੀ ਰੱਖਿਆ ਆਪਾਂ ਨੇ ਖੇਤੀਬਾੜੀ ਵਾਸਤੇ। ਉਹ ਤੂੰ ਕਾਹਤੋਂ ਹੈਰਾਨ ਹੋ ਰਹੀ ਨਹੀਂ?
ਨਹੀਂ ਨਹੀਂ, ਉਹੀ ਪੁੱਛ ਲਿਆ ਸੀ, ਮੈਂ ਕਿਹਾ ਪਹਿਲਾਂ ਹੋਰ ਆਉਂਦਾ ਹੁੰਦਾ ਸੀਗਾ ਨਾ।
ਉਹ ਤਾਂ ਹਟ ਗਿਆ ਸੀਗਾ, ਉਹ ਤਾਂ ਹੁਣ ਕੰਮ ਨਹੀਂ ਬਣਦਾ, ਬੁੜਾ ਬੰਦਾ ਹੋ ਰਿਹਾ ਸੀਗਾ ਉਹ। ਤੇ ਆ 30,000 ਰੁਪਇਆ ਲਿਖ ਲਈ।
ਲਿਖ ਲੈ।
ਤੇ ਬਾਪੂ ਨੂੰ ਦੱਸ ਲਈ ਵੀ ਉਹ ਲੈ ਗਿਆ ਸੀਗਾ, ਠੀਕ ਆ ਨਾ?
ਠੀਕ ਆ ਜੀ।
ਤੇ ਮੈਂ ਉਧਰ ਕੰਮ ਕਰ ਲਿਆ ਪਿੱਛੇ ਬਾੜੀ 'ਚ।
ਠੀਕ ਹੈ। ਸੀਰੀ, ਸੀਰੀ, ਇਹੋ ਜਿਹੀ ਕੀ ਮਜਬੂਰੀ ਹੋ ਗਈ ਜਿਹੜੀ ਲਾਲੀ ਨੂੰ ਸੀਰੀ ਰਲਣਾ ਪੈ ਗਿਆ? ਉਹ ਤਾਂ ਇੰਨਾ ਵਧੀਆ ਮੁੰਡਾ ਸੀ, ਜਦੋਂ ਮੇਰੇ ਨਾਲ ਪੜ੍ਹਦਾ ਸੀ ਟੌਪ ਕਰਦਾ ਹੁੰਦਾ ਸੀ ਕਲਾਸ 'ਚ, ਇੰਨਾ ਹੁਸ਼ਿਆਰ ਸੀ ਇਹ ਤਾਂ, ਇੰਨੇ ਵਧੀਆ ਘਰ ਦਾ ਮੁੰਡਾ ਸੀ, ਇਹਨੂੰ ਕੀ ਹੋ ਗਿਆ? ਇਹੋ ਜਿਹੀ ਕੀ ਮਜਬੂਰੀ ਹੋਈ ਜਿਹੜਾ ਇਹਨੂੰ ਸੀਰੀ ਰਲਣਾ ਪੈ ਗਿਆ?
ਫੋਨ ਕਿੱਧਰ ਰਹਿ ਗਿਆ ਮੇਰਾ? ਹੋ ਗਿਆ ਤਿਆਰ ਪੁੱਤ?
ਹਾਂਜੀ ਬਾਪੂ ਜੀ, ਹੋ ਗਈ। ਮੈਨੂੰ ਨਾ ਫੀਸ ਲਈ ਪੈਸੇ ਚਾਹੀਦੇ ਸੀਗੇ।
ਉਹ ਅਲਮਾਰੀ ਵਿੱਚ ਪਏ ਸੀ ਪੁੱਤ, ਉੱਥੋਂ ਚੁੱਕ ਲੈਣੇ ਸੀਗੇ।
ਤੁਹਾਨੂੰ ਪਤਾ ਤਾਂ ਹੈਗਾ ਬਾਪੂ ਜੀ, ਮੈਂ ਤੁਹਾਡੇ ਤੋਂ ਬਿਨਾਂ ਪੁੱਛੇ ਪੈਸੇ ਲੈਂਦੀ ਨਹੀਂ ਹੈਗੀ।
ਉਹ ਪੁੱਤ, ਐਂ ਤਾਂ ਮੈਨੂੰ ਬਹੁਤ ਮਾਣ ਹੈ, ਬਹੁਤ ਵਿਸ਼ਵਾਸ ਹੈ ਪੁੱਤ, ਅੱਜ ਤੱਕ ਕੋਈ ਗਲਤ ਪੈਸਾ ਨਹੀਂ ਤੁਸੀਂ ਖਰਾਬ ਕੀਤਾ। ਤੇ ਲੈ ਫਿਰ ਮੈਥੋਂ ਲੈ ਜਾ।
ਹਾਂਜੀ।
ਪੜ੍ਹਾਈ ਕਿਵੇਂ ਚੱਲਦੀ ਤੇਰੀ?
ਵਧੀਆ ਚੱਲਦੀ।
ਕਿੰਨੇ ਦੇਵਾਂ ਪੈਸੇ?
ਆਪਣੇ ਹਿਸਾਬ ਨਾਲ ਦੇ ਦਿਓ।
ਲੈ, ਠੀਕ ਹੈ।
ਹਾਂਜੀ।
ਧਿਆਨ ਰੱਖੀਂ।
ਬਾਪੂ ਜੀ, ਤੁਸੀਂ ਨਾ ਟੈਨਸ਼ਨ ਨਾ ਲਓ, ਮੈਂ ਇਸ ਵਾਰ ਵੀ ਟੌਪ ਕਰੂੰਗੀ।
ਸ਼ਾਬਾਸ਼ ਹੈ ਮੇਰੇ ਪੁੱਤ, ਮੈਨੂੰ ਬਹੁਤ ਤੇਰੇ ਤੇ ਮਾਣ ਆ ਪੁੱਤ। ਜੀ ਲਾ ਕੇ ਪੜ੍ਹਨਾ, ਠੀਕ ਹੈ?
ਹਾਂਜੀ।
ਰੋਟੀ ਖਾ ਲਈ ਸੀ ਪੁੱਤ?
ਨਹੀਂ ਬਾਪੂ ਜੀ, ਟਾਈਮ ਨਹੀਂ ਹੈਗਾ, ਮੈਂ ਨਾ ਉੱਥੇ ਜਾ ਕੇ ਕੰਟੀਨ 'ਚੋਂ ਕੁਝ ਖਾ ਲੂੰਗੀ।
ਚਲੋ ਠੀਕ ਹੈ ਪੁੱਤ।
ਠੀਕ ਹੈ।
ਧਿਆਨ ਰੱਖੀਂ, ਚੰਗਾ?
ਹਾਂਜੀ।
ਸ਼ਾਬਾਸ਼।
ਦੇਖ ਦੇਖ ਕਿਵੇਂ ਇਹਨੂੰ ਗੱਥੀਆਂ ਫੜਾਉਂਦੇ ਨੇ, ਉਹਦੇ ਦੀ ਉਹਦੇ ਚੱਕ ਕੇ ਪੈਸੇ ਫੜਾ ਤੇ ਘਰ ਨੂੰ ਵਾਢਾ ਲਾ ਰੱਖਿਆਗਾ। ਗਾਹਾਂ ਹੇਮਾ ਮਾਲਿਨੀ ਜੰਮੀ ਹੋਈ ਆ ਨਾ, ਉਰੇ ਤਾਂ ਸਾਰਾ ਦਿਨ ਧੰਦਾ ਪਿੱਟੀ ਦਾ, ਤਾਂ ਵੀ ਹਾੜੀ ਸਾਉਣੀ ਕੱਪੜੇ ਮਿਲਦੇ ਨੇ, 1000 ਤੋਂ ਵੱਧ ਕਦੇ ਸੂਟ ਨਹੀਂ ਦਵਾਇਆ। ਇਹਨੂੰ ਮਹਾਰਾਣੀ ਨੂੰ ਕਰਾਉਂਦੇ ਨੇ ਐਸ਼।